ਜੋ ਜੀ ਗੱਲ ਸੁਣਿਓ, ਆ ਗਈ ਓ ਮੈਡਮ, ਨਾਲ ਮੰਮੀ ਡੈਡੀ ਆਏ ਈ ਓ।
ਕੀ ਵੇਖਣ ਡਈ ਆ? ਹਾਂ,
ਚੱਲ ਚੰਗਾ ਹੋਇਆ ਆਏ ਆ ਤੇ।
ਤੇ ਹੁਣ ਛ- ਛੇਤੀ ਆ ਗਈ।
ਕੀ ਕਰਨਾ, ਨਿਆਣੇ ਬਿਨਾਂ ਜੀਅ ਨੀ ਲੱਗਦਾ।
ਆ
ਆਹੋ, ਬਥੇਰਾ ਕਰਦੀ ਓਦਾਂ ਤੇ ਨਿਆਣੇ ਨਾਲ।
ਉਹਦਾ ਆਂਢ ਗੁਆਂਢ ਬੇਇੱਜ਼ਤੀ ਬੜੀ ਹੱਡੀ ਹੋਈ ਹੈ ਨਾ।
ਚੱਲ ਕੋਈ ਨੀ, ਗੁਆਂਢੀਆਂ ਦੀਆਂ ਕਿਹੜੀਆਂ ਜਾਂਦੀਆਂ ਨਹੀਂ ਆ, ਓਦਾਂ ਹੀ ਗੱਲਾਂ ਕਰਨ ਨੂੰ ਇੱਕ ਦੂਜੇ ਨੂੰ ਸ਼ੇਰ ਰਹਿੰਦੇ ਆ ਸਾਰੇ।
ਤੇ ਹੋਰ ਹੈ ਹੀ ਆ ਕੇ।
ਆਹੋ, ਆਪਣੇ ਘਰ ਦੀ ਦੱਸਣੀ ਨਹੀਂ ਹੁੰਦੀ ਆ ਤੇ ਦੂਜੇ ਦੇ ਘਰ ਦੀਆਂ ਬੜੀਆਂ ਬਹਿ ਬਹਿ ਕੇ ਗੱਲਾਂ ਕਰਨੀਆਂ ਹੁੰਦੀਆਂ ਲੋਕਾਂ ਨੇ।
ਹੂੰ।
ਆਹੋ, ਚੱਲ ਚੰਗਾ ਹੀ ਹੋਇਆ, ਬਾਅਦ ਚ ਜਾਂਦੇ ਆ ਆਪਾਂ ਵੀ।
ਆਹ ਚਲੋ ਉਧਰ ਹੋਣੇ।
ਆਹੋ, ਮਿਲ ਕੇ ਲਾਵਾਂਗੇ।
ਹੂੰ, ਚੱਲ ਬੂਹਾ ਮਾਰ ਦੇ।
ਹਮ।
ਭਾਜੀ ਤੇ ਸੁੱਤੇ ਆ, ਰਘਬੀਰ ਪਿੱਛੇ ਆਉਣ ਡਿਆ ਵਾ। ਚਲੋ ਨਜ਼ਰ ਬਹਿਨੇ ਆ, ਫੇਰ ਕਰਦੇ ਆ ਗੱਲਬਾਤ।
ਭੈਣ ਜੀ ਦੀ ਆਹ ਡਈ ਭਾਂਡੇ ਮਾਂਜਣ।
ਭੈਣ ਜੀ ਨੂੰ ਕਿਹੜਾ ਸੁਣਨਾ ਗਾੜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਮੰਮੀ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੱਲ ਧੀਏ, ਮੈਨੂੰ ਬੜੀ ਖੁਸ਼ੀ ਚੜੀ ਜਿਹੜੀ ਤੂੰ ਆ ਗਈ ਆ। ਹੈਂ, ਆ ਜਾ, ਬਹਿ ਜਾ। ਮੇਰੇ ਕੋ ਧੀਏ ਆ ਹਮਰੇ ਕਿਤੇ ਕੰਮ ਹੁੰਦਾ ਵਾ? ਕਿਤਰਾ ਮੈਂ ਵੇਖ ਘਰ ਚ ਕਿਤਰਾ ਖਲਾਰਾ ਪਿਆ ਵਾ। ਬਹਿ ਜਾ, ਮੈਂ ਕੁਰਸੀਆਂ ਲਿਆਉਣੀ ਅੰਦਰੋਂ।
ਡੈਡੀ ਡੈਡੀ ਬਹਿ ਜਾਓ, ਮੈਂ ਲੈ ਕੇ ਆਉਣੀ ਆ, ਮੈਂ ਲਿਆਉਣੀ ਆ।
Baljit ਤੂੰ ਫੜ ਲਿਆ ਕੁਰਸੀ।
ਕੀ ਬਣਿਆ ਘਰ ਦਾ ਹਾਲ ਵਾਕਿਆ ਹੀ। ਵੇਖ ਘਰ ਦਾ ਹਾਲ।
ਵੇਖਣਾ ਕੀ ਵੇਖਣ ਡਿਆ ਸਭ ਕੁਛ ਹੀ ਕਿ
ਦੇਖਣ ਤੇ ਡਿਆ ਵਾ ਤੇ ਪਰ ਅਕਲ ਹੋਵੇ ਤੇ ਘਾਟਾ ਕਾਹਦਾ ਇਹਨਾਂ ਨੂੰ। ਗਰੀਬੀ ਸਾਰੀ ਦੁਨੀਆ ਤੇ ਹੁੰਦੀ ਆ, ਅਕਲ ਵੀ ਹੋਣੀ ਚਾਹੀਦੀ ਆ। ਉਹਨੂੰ
ਆ ਜਾਓ ਮੰਮੀ, ਆ ਜਾਓ ਇੱਥੇ।
ਇੱਥੇ ਬਹਿ ਜਾ।
ਆਂਦੇ ਚੁੱਪ ਕਰ ਚੁੱਪ ਕਰ, ਮੈਂ ਕਿਹਾ ਉਹਨੂੰ ਕਿਹੜਾ ਗਾੜੀ ਸੁਣ ਡਿਆ ਕੀ ਆਂਦੇ ਤੇ ਕੀ ਨਹੀਂ।
ਚੱਲ ਮੰਮੀ, ਤੁਸੀਂ ਕਾਹਤੋਂ ਕੋਈ ਗੱਲ ਕਰਦੇ ਆ?
ਚੁੱਪ ਕਰ ਜਾ, ਤੂੰ ਕਿਉਂ ਗੱਲ ਕਰਨੀ?
ਪਾਣੀ ਲਿਆਵਾਂ?
ਗਲਤ ਨਹੀਂ ਨਹੀਂ
ਪਾਣੀ ਨਹੀਂ ਪੀਣਾ?
ਨਹੀਂ।
ਨਹੀਂ ਬਸ।
ਮੰਮੀ ਇੱਥੇ ਆ ਜਾਓ।
ਮੈਂ ਚਾਹ ਬਣਾਉਣੀ ਆ।
ਨਹੀਂ ਬਹਿ ਜਾਓ, ਬਹਿ ਜਾਓ ਅਜੇ ਬਹਿ ਜਾਓ।
ਚਾਹ ਨੂੰ ਤੇ ਆਪ ਡਏ ਘੋਲਣ ਡਏ, ਲੜਨ ਡਏ ਆ ਤੇ ਚਾਹ ਅਸੀਂ।
ਰਘਬੀਰ ਤੇ ਉਹ ਖਲੋਤਾ ਵਾ ਉਧਰ।
ਰਘਬੀਰ ਉਧਰ ਖਲੋਤਾ ਨਾ, ਉਹ ਉਹ ਪਏ ਤੇ ਖਲੋਤਾ ਵਾ।
ਕਿੱਥੇ? ਮੈਨੂੰ ਨਹੀਂ ਪਤਾ ਕਿੱਥੇ ਗਿਆ ਵਾ।
ਕੋਈ ਨਹੀਂ, ਆ ਜਾਂਦਾ ਵਾ, ਤੂੰ ਨਾ ਮਾਤਾ ਟੈਨਸ਼ਨ ਲੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ,
ਠੀਕ ਠਾਕ ਪੁੱਤ?
ਸਤਿ ਸ਼੍ਰੀ
ਹੋਰ ਸੁਣਾਓ, ਠੀਕ ਠਾਕ?
ਵਧੀਆ, ਬਹਿ ਜਾ।
ਬੈਠੇ ਬੈਠੇ।
ਉਧਰ ਗਿਆ ਹੈ?
ਉਹ ਮੈਂ ਨਹਿਰ ਤੇ ਗਿਆ ਸੀ ਮਹਾਰਾਜ।
ਅੱਛਾ।
ਹਾਂਜੀ।
ਤੇ ਜੀਵਨ?
ਜੀਵਨ ਵੀ ਇੱਥੇ ਹੀ ਗਿਆ ਉਹਨਾਂ ਨਗਰਾਂ ਨੁਗਰਾਂ ਵੱਲ।
ਅੱਛਾ ਅੱਛਾ।
ਰੋਟੀ ਲਿਆਏ ਖਾਣ ਤੇ ਫਿਰ ਮੈਂ ਉਧਰ ਨੂੰ ਹੋ ਗਿਆ ਨਹਿਰ ਵੱਲ।
ਅੱਛਾ ਅੱਛਾ।
ਹਾਂਜੀ। ਹੋਰ ਸੁਣਾਓ,
ਬੜੇ ਪੱਕੇ ਨਿਕਲੇ ਉਦਾਂ ਤੁਸੀਂ ਕਿਤੇ। ਹੂੰ ਗੱਲ ਕੀ ਹੋਣੀ ਆ, ਕਿਤੇ ਫੋਨ ਨਹੀਂ ਕੀਤਾ।
ਕੀ ਗੱਲ ਹੋਈ ਜੀ? ਮੰਮੀ ਪੇਕੇ ਗਈ ਸੀ ਆਪਣੀ, ਉਹ ਵੀ ਹੋਰ ਕਿਤੇ ਗਈ ਸੀ।
ਹੂੰ ਇਹਦੀ ਵਜ੍ਹਾ ਕਰਕੇ ਸਾਨੂੰ।
ਉੱਥੇ ਇੱਕ ਮਿੰਟ ਨਹੀਂ ਤੇ ਟਿਕੀ ਨਹੀਂ, ਇਹ ਆਖੀ ਜਾਂਦੀ ਮੇਰਾ ਮੁੰਡਾ, ਮੇਰਾ ਮੁੰਡਾ, ਮੇਰਾ ਨਹੀਂ ਜੀ ਲੱਗਦਾ। ਇਹ ਤੇ ਤੱਦੀ ਦੇਖ ਲਿਆ ਕਿ ਅਸੀਂ ਨਹੀਂ ਹਜੇ ਆਉਣਾ ਉਦਾਂ।
ਉਹ ਇਹ ਚੱਲ ਗਈ ਆ, ਚਾਰ ਦਿਨ ਰਹਿ ਲੂਗੀ।
ਚੱਲ ਠੀਕ ਆ ਬਲਜੀਤ, ਚੱਲ ਫਿਰ ਚਾਰ ਦਿਨ ਦਾ ਉਹਨੇ ਦਿੱਤਾ ਤੈਨੂੰ ਵਕਤ, ਤੂੰ ਤਾਂ ਜਾਣ ਕੇ ਭੱਜੀ ਆਈ ਆਂ।
ਮੰਮੀ ਇਹੋ ਜੀ ਕੋਈ ਗੱਲ ਨਹੀਂ ਹੈਗੀ। ਕੀ ਪਤਾ ਇਸ ਤਰ੍ਹਾਂ ਕਿਉਂ ਆਖੀ ਜਾਣ ਡੇ ਆ। ਨਹੀਂ ਤੁਹਾਡੀ ਰੋਟੀ ਪੱਕ ਜਾਂਦੀ ਭਲਾ? ਮੈਨੂੰ ਤਾਂ ਆਪਣੇ ਮੁੰਡੇ ਦੀ ਚਿੰਤਾ ਸੀ, ਕੀ ਪਤਾ ਰੋਟੀ ਖਾਂਦਾ ਕਿ ਨਹੀਂ ਖਾਂਦਾ। ਮੰਮੀ ਕੋ ਕਿਹੜੀ ਪੱਕਦੀ ਆ? ਇਹਦਾ ਤੇ ਫਿਰ ਇਹਨਾਂ ਦਾ ਤੇ ਫਿਰ ਹਿਸਾਬ ਕਿਤਾਬ ਇਸ ਤਰ੍ਹਾਂ ਦਾ ਨਾ, ਇਹ ਤੇ ਬੰਦਿਆਂ ਬੰਦਿਆਂ ਵਾਂਗੂ ਸੋਚ ਲਿਆ, ਬਾਹਰ ਤੁਰ ਫਿਰ ਲਿਆ ਤੇ ਘਰ ਆ ਗਏ ਤੇ ਘਰ ਦੀ ਮੰਮੀ ਨੇ ਰੋਟੀਆਂ ਪੱਕੀਆਂ ਖਾ ਲੀਆਂ, ਰੁੱਖੀਆਂ ਮਿੱਸੀਆਂ। ਕਿਹੜੀ ਕਿਹਦੀ।
ਉਹ ਬਲਜੀਤ, ਤੈਨੂੰ ਵੀ ਪਤਾ ਜਿਹੜੀ ਗੱਲੋਂ ਮੈਂ ਆਖਣ ਦਿਆ ਸੀ। ਅਸੀਂ ਕਿਹੜਾ ਮੰਮੀ ਨੂੰ ਕੋਈ ਗੁੱਸੇ ਨਾਲ ਘਲਾਇਆ ਵਾ ਜਾਂ ਤੇ ਸਾਡਾ ਲੜਾਈ ਝਗੜਾ ਹੋਇਆ ਕੋਈ।
ਨਹੀਂ ਤੇ ਉਦੋਂ ਧੱਕੇ ਕਿਉਂ ਮਾਰਦੇ ਸੀ?
ਧੱਕੇ ਡੈਡੀ ਕੀ ਮਾਰਨੇ ਆ ਕਿ ਖਰਚੇ ਤੇ ਖਰਚਾ ਪਈ ਜਾਂਦਾ, ਖਰਚੇ ਤੇ ਖਰਚਾ ਪਿਆ, ਆਮਦਨ ਕੋਈ ਹੈ ਨਹੀਂ ਗੀ।
ਹਾਂ। ਤੇ ਖਰਚੇ ਤੇ ਖਰਚਾ ਪਈ ਜਾਂਦਾ, ਇਹ ਥੋੜਾ ਵੀ ਜਨਾਨੀ ਨੂੰ ਧੱਕੇ ਮਾਰੀ ਜਾਂਦੇ ਪੁੱਤ। ਇਹ ਵੀ ਤੁਸੀਂ ਸੋਚੋ ਨਾ।
ਨਹੀਂ, ਮੈਂ ਤੈਨੂੰ ਕਿਹਾ ਕਿ ਚੱਲ ਜਾ ਆਪਣੇ ਪੇਕੇ ਚੱਲ ਜਾ ਤੂੰ, ਮੈਂ ਆਪੇ ਜਿੱਦਾਂ ਮਰਜ਼ੀ। ਇਹ ਵੀ ਵਿਚਾਰੀ ਰੋਂਦੀ ਕਿ ਖਾਣ ਨੂੰ ਵੀ ਕੱਖ ਨਹੀਂ ਮਿਲਣ ਦਿਆ, ਤੇ ਮੈਂ ਕਿਹਾ ਚੱਲ ਤੂੰ ਚਾਰ ਦਿਨ ਪੇਕੇ ਰਹਿ, ਮੈਂ ਫਿਰ ਕੋਈ ਲਾਉਣਾ ਹਿਸਾਬ ਕਿਤਾਬ ਕੰਮ ਧੰਦੇ ਦਾ ਹੋਰ ਕਿਤੇ।
ਨਹੀਂ, ਕੰਮ ਕਿਤੇ ਬਣਦਾ ਹੀ ਨਹੀਂਗਾ।
ਕਿ ਬਾਹਰਲਾ ਤੁਹਾਡੇ ਸਾਹਮਣੇ ਕਈ ਵਾਰੀ ਲੈ ਪੈਸੇ ਪੂਸੇ ਖਰਾਬ, ਹੁਣ ਇੱਥੇ ਕਿਸੇ ਨੂੰ ਕਿਹਾ ਵਾ ਮਿਲ ਮੁਲ ਚ, ਮੈਂ ਚਲ ਉੱਥੇ ਲੱਗ ਜਾਂਦੇ ਜਾ ਕੇ।
ਹੂੰ।
ਯਾਰ ਤੂੰ ਐਵੇਂ ਇੱਧਰ ਲੈਣ ਤਾ, ਮੈਂ ਕਹਿਣ ਡਿਆ ਪਹਿਲਾਂ ਉੱਧਰ ਜਾਣਾ ਸੀਗਾ ਤੇ ਫੇਰ ਇੱਧਰ ਆਉਂਦੇ, ਚੱਲ ਉਹਨਾਂ ਵੱਲੋਂ ਚਾਹ ਪਾਣੀ ਪੀ ਲੈਣਾ ਸੀ ਯਾਰ।
ਕੋਈ ਨੀ, ਇੱਧਰ ਵੀ ਚਾਹ ਪਾਣੀ ਮਿਲਣਾ ਹੀ ਆ, ਇੱਧਰੋਂ ਚਾਹ ਪਾਣੀ ਪੀ ਕੇ ਫਿਰ ਉੱਧਰ ਚੱਲ ਜਾਂਗੇ।
ਮੈਂ ਕਹਿੰਦਾ ਉੱਧਰ ਮੋੜਦਾ ਪਹਿਲਾਂ ਮੈਂ।
ਉਹ ਨਹੀਂ ਸਾਬੀ, ਮੇਰੀ ਮਾਂ ਇੱਧਰ, ਪਹਿਲਾਂ ਮਾਂ ਨੂੰ ਤੇ ਮਿਲਣਾ, ਫਿਰ ਚੱਲ ਜਾਂਦੇ ਉੱਧਰ। ਕੋਈ ਨੀ, ਫਿਰ ਉੱਧਰ ਵੱਧ ਬਹਿ ਲਿਓ ਤੁਸੀਂ।
ਓ ਯਾਰ ਕੀ ਇਹਨਾਂ ਰੋਣੇ ਹੀ ਰੋਣੇ ਆਪਣੇ।
ਉਹ ਨਹੀਂ ਰੋਂਦੇ, ਕੋਈ ਗੱਲ ਨੀ, ਥੋੜਾ ਚਿਰ ਬਵਾਂਗੇ, ਚਾਹ ਘੁੱਟ ਘੁੱਟ ਪੀਵਾਂਗੇ ਤੇ ਨਾਲ ਹੀ ਉੱਧਰ ਤੁਰ ਪਾਂਗੇ। ਬਹੁਤੀ ਗੱਲ ਆ ਤੇ ਚੱਲ ਕਰੋ ਮੋਟਰਸਾਈਕਲ ਸਟਾਰਟ, ਤੁਸੀਂ ਕਾਹਨੂੰ ਬੰਦ ਕਰਤਾ ਜੇ? ਹੁਣ ਜਾਣਾ ਤੇ ਪੈਣਾ ਹੀ ਆ ਉੱਧਰ।
ਓ ਯਾਰ ਇਹਨਾਂ ਨੇ ਆਪਣੇ ਦੁੱਖ ਸੁੱਖ ਸੁਣਾਉਣੋਂ ਹੀ ਨਹੀਂ ਹਟਣਾ।
ਯਾਰ ਮੈਂ ਆਪਣੀ ਮਾਂ ਨੂੰ ਨੀ ਮਿਲਣਾ? ਦੱਸੋ ਨਾ, ਮਾਂ ਨੂੰ ਤੇ ਮਿਲਣਾ ਵਾ ਨਾ। ਤੁਸੀਂ ਹਾਂ ਹਾਂ ਕਰੀ ਜਾਇਓ ਚੁੱਪ ਕਰਕੇ, ਹੂੰ ਹਾਂ ਚੁੱਪ ਕਰਕੇ, ਜ਼ਿਆਦਾ ਨਾ ਹੰਗਾਰਾ ਭਰਿਓ। ਚਲੋ ਹੁਣ ਰੁਕ ਰੁਕ ਜਾਣ ਡਏ ਜੇ ਤੁਸੀਂ ਵੀ।
ਨਹੀਂ ਮਿਲ ਚ ਵੀ ਗਏ ਆ ਤੇ ਉਹ ਵੀ ਆਂਦੇ ਪੰਜ ਸੱਤ ਦਸ ਦਿਨ ਲੱਗਣੇ ਆ, ਕੋਈ ਬੰਦਾ ਨਿਕਲੂਗਾ ਫੇਰ ਹੀ ਬੰਦਾ ਐਡਜਸਟ ਕਰਨਾ ਨਾ ਵਾ ਉਹਨਾਂ ਨੇ।
ਅੱਛਾ।
ਹਾਂਜੀ।
ਚੱਲ ਅੱਛਾ, ਕੋਈ ਨਹੀਂ, ਹੋ ਜਾਊਗਾ ਹੁਣ ਫਿਰ ਕੀ ਕਰਨਾ।
ਆਲ ਭਾਈ ਨਾਲ ਤੇ ਬਥੇਰੀ ਨਹੀਂ ਕਰਨ।
ਪਰ ਆਹ ਹੱਥ ਚੁੱਕਣ ਵਾਲੀਆਂ ਗੱਲਾਂ ਨਾ ਕਰਿਓ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ, ਠੀਕ ਠਾਕ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ?
ਹਾਂਜੀ, ਵਧੀਆ।
ਜਾ Baljit, ਕੁਰਸੀਆਂ ਲਿਆ।
ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਠੀਕ ਜੇ, ਠੀਕ ਜੇ?
ਠੀਕ ਆ ਮੰਮੀ?
ਹਾਂ, ਠੀਕ ਵਾ।
ਠੀਕ ਆ, ਬਹਿ ਜਾ ਫਿਰ।
ਬਹਿ ਜਾਓ, ਆ ਜਾ, ਇੱਧਰ ਆ ਜਾਓ।
ਚਲੋ ਕੋਈ ਨਹੀਂ, ਮੈਂ ਮੰਮੀ ਲਾਗੇ ਬਹਿ ਜਾ।
ਬਹਿ ਜਾ ਕੁਰਸੀ ਤੇ।
ਠੀਕ ਠਾਕ?
ਹਾਂ, ਵਧੀਆ ਵਧੀਆ, ਤੂੰ ਸੁਣਾ।
ਪਰਿਵਾਰ ਠੀਕ ਠਾਕ ਆ ਸੁੱਖ ਸਾਰਾ?
ਹਾਂਜੀ, ਲਓ ਮੈਂ ਮੈਨੂੰ ਪਤਾ ਹੀ ਨਹੀਂ ਹੈ ਕਿ ਮਾਸੀ ਹੁਣੀ ਵੀ ਆਏ ਆ।
ਆਹੋ, ਚੱਲ ਚੰਗਾ।
ਮੇਲ ਹੋ ਗਏ ਇਸੇ ਬਹਾਨੇ।
ਵਧੀਆ ਹੋ ਗਿਆ ਕਿ ਇਦਾਂ ਹੀ ਭੈਣ ਭਰਾ ਮਿਲ ਗਏ ਆ।
ਹਾਂ ਹਾਂਜੀ, ਹੋਰ ਮੰਮੀ ਦੱਸ, ਵਧੀਆ ਵਾ?
ਹਾਂ, ਠੀਕ ਵਾ।
ਹੋਰ ਤੁਸੀਂ ਸੁਣਾਓ ਪੁੱਤ, ਠੀਕ ਠਾਕ?
ਹਾਂਜੀ ਮਾਸੀ ਜੀ, ਤੁਸੀਂ ਦੱਸੋ ਪਰਿਵਾਰ ਉੱਥੇ ਠੀਕ ਠਾਕ?
ਹਾਂ, ਠੀਕ ਆ, ਵਧੀਆ ਵਧੀਆ ਪੁੱਤ, ਪਰਿਵਾਰ ਬਾਹਰ ਹੀ ਆ, ਨਾਲ ਹੀ ਮੁੰਡਾ ਉਹ ਲੈ ਕੇ ਗਿਆ ਸੀ।
ਫੋਨ ਫਾਨ ਆਉਂਦੇ ਆ?
ਹਾਂ, ਫੋਨ ਆਉਂਦੇ ਆ।
ਠੀਕ।
ਹਾਂ। ਚਲੋ ਜਿੰਨਾ ਦੀ ਜ਼ਿੰਦਗੀ ਲੰਘਦੀ ਜਾਣ ਡਈ ਆ।
ਹਾਂਜੀ, ਹੋਰ ਦੱਸੋ ਵੀਰ ਤੁਸੀਂ?
ਹਾਂ, ਵਧੀਆ, ਠੀਕ ਠਾਕ।
ਠੀਕ ਹੈ।
ਵੀਰ ਨੀਗਾ ਠੀਕ ਸੁੱਖ?
ਇੱਥੇ ਆ ਜਾਓ ਵੀਰ।
ਕੀ ਹੋਇਆ ਵੀਰ?
ਕੋਈ ਨੀ ਕੋਈ ਨੀ।
ਹਾਂ।
ਕੁਛ ਨੀ, ਠੀਕ ਵਾ, ਮੈਨੂੰ ਕੀ ਹੋਇਆ ਵਾ।
ਵੀਰ ਨੇ ਭਾਬੀ ਤੇਰੀ ਭਜਾਤੀ, ਅਸੀਂ ਰੱਬ ਵੱਲੋਂ ਮਿਲਣ ਆਏ ਤੇ ਕੁੱਟਣ ਡੇ, ਇੱਥੇ ਹੱਥੋਂ ਪਾਈ ਹੋਣ ਡੇ, ਅਸੀਂ ਲੈ ਗਏ।
ਲੈ ਅਸੀਂ ਲੈ ਕੇ ਦੋ ਦਿਨ ਰੱਖ ਕੇ ਵੀ ਮੁੜ ਕੇ ਇਹਨੇ ਮਗਰ ਕੇ ਇਹਨਾਂ ਨੇ ਕਦੇ ਫੋਨ ਨਹੀਂ
ਫੋਨ ਨਹੀਂ ਕੀਤਾ ਸਾਨੂੰ, ਨਵਾਇਆ ਵੀ ਧੀਆਂ ਵਾਲੇ ਨੀਵੇਂ ਹੁੰਦੇ ਆ ਨਾ, ਇਹੋ ਹੀ ਨੀਵੇਂ ਹੋ ਕੇ ਰਹਿਣ।
ਨਹੀਂ, ਇਹ ਫਿਰ ਨੀਵੇਂ ਹੋ ਕੇ ਆ ਗਏ।
ਕੀ ਗੱਲ ਹੋਈ ਭਲਾ?
ਉਹ ਇਹੋ ਜਿਹੀ ਕੋਈ ਗੱਲ ਨੀ ਗੀ।
ਤੇ ਫਿਰ ਭਾਬੀ ਉੱਥੇ ਦੋ ਦਿਨ ਰਹਿ ਗਿਆ ਸੀ, ਤੁਸੀਂ ਕਿਸੇ ਨੇ ਫੋਨ ਕਰਕੇ ਵੀ ਨਹੀਂ ਦੱਸਿਆ।
ਤੇ ਜਦ ਆਪਣੇ ਪੇਕੇ ਗਈ, ਕਿਹੜੀ ਹੋਰ ਕਿਤੇ ਗਈ, ਮਾਂ ਪਿਓ ਨਾਲ ਗਈ।
ਬਸ ਇਹੋ ਗੱਲ ਕਰੀ ਜਾਂਦਾ ਵੀ ਪੇਕੇ ਗਈ, ਪੇਕੇ ਰਹਿ ਲੈਂਦੀ ਤਾਂ ਕੀ।
ਤੇ ਤੁਸੀਂ ਹੱਥ ਕਿਉਂ ਚੁੱਕਿਆ? ਅੱਗੇ ਤੇ ਇੰਨੇ ਚਿਰ ਦਾ ਕਦੀ ਹੱਥ ਨਹੀਂ ਚੁੱਕਿਆ, ਆ ਕੀ ਹੁਣ ਤੁਸੀਂ ਨਵਾਂ ਤਾਜ਼ਾ ਹੀ ਕੱਢਣ ਲੱਗੇ ਘਰ ਤੋਂ?
ਉਹ ਸੁੱਖ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਸਿਰਫ ਇਹਨਾਂ ਦਾ ਵੇਖਣ ਦਾ ਨਜ਼ਰੀਆ ਹੋਰ ਵਾ। ਇਹ ਜਦੋਂ ਆਏ ਆ ਤੇ ਕੋਈ ਗੱਲਬਾਤ ਹੋਣੀ, ਮੈਂ Baljit ਨੂੰ ਸਿਰਫ ਧੱਕਾ ਮਾਰਿਆ ਵਾ, ਉਹਨੇ ਚਿਰ ਨੂੰ ਇਹ ਆ ਗਏ ਤੇ ਇਹਨਾਂ ਨੇ ਨਾ ਮੇਰੀ ਸੁਣੀ ਨਾ Baljit ਦੀ, ਤੂੰ ਕੁੜੀਏ ਬਹਿ ਮੋਟਰਸਾਈਕਲ ਤੇ, ਤੇ ਉਹ ਲੈ ਗਏ ਨਾਲ ਹੀ ਫਿਰ।
ਸੁੱਖ, ਧੱਕਾ ਵਾ ਪਤਾ ਕਿਹੜੀ ਗੱਲੋਂ ਮਾਰਿਆ ਸੀ? ਸਾਡੀ ਕੋਈ ਲੜਾਈ ਨਹੀਂ ਸੀ ਹੋਣ ਡਈ ਹੈਗੀ। ਗਰੀਬੀ ਨਾਲ ਬੰਦਾ ਜਦੋਂ ਜੂਝਦਾ ਹੋਵੇ, ਉੱਥੇ ਕਰੰਟ ਵਾਲੀਆਂ ਤਾਰਾਂ ਨੰਗੀਆਂ ਦਾ ਮੈਂ ਫੜ ਲੈਂਦਾ ਵਾਂ, ਮੈਂ ਛੁੱਟ ਜਾਂਦਾ। ਮੈਂ ਮੈਂ ਕਿਹਾ ਤੂੰ ਤੇ ਛੁੱਟ ਜੂੰਗਾ ਤੇ ਅਸੀਂ ਫਿਰ ਬੱਝੇ ਰਹਿਣਾ ਇੱਥੇ।
ਏਦਾਂ ਹੱਲ ਵਾ ਕੋਈ? ਕੰਮ ਧੰਦਾ ਕਰੋ ਹਾਂ, ਆਪੇ ਹੱਲ ਹੋ ਜੇ, ਆਪੇ ਗਰੀਬੀ ਦੂਰ ਹੋ ਜੇ।
ਹੈ ਉਹ ਤੇ ਗੱਲ ਹੈ ਉਹ ਤੇ ਗੱਲ ਅਸੀਂ ਕਰਨ ਡਏ ਆ ਵੀ ਕੋਈ ਮਚੈਡੀ ਪੀਤੇ ਆ, ਕੋਈ ਤਾਰਾਂ ਨਾਲ ਲੱਗਿਆ, ਕੋਈ ਮਸਲੇ ਹੱਲ ਹੋ ਜਾਣਗੇ। ਏਦਾਂ ਗਰੀਬੀ ਕੱਟੀ ਜਾਣੀ ਆ। ਕੰਮ ਕਰਾਂਗੇ ਤੇ ਫੇਰ ਹੀ ਗਰੀਬੀ ਕੱਟੀ ਜਾਂਦੀ ਆ।
ਨਾਲੇ ਭਾਜੀ ਨਾਲੇ ਚੰਗੀ ਗੱਲ ਥੋੜੀ ਐ ਏਦਾਂ, ਵਧੀਆ ਗੱਲ ਆ ਕਿਤੇ, ਕਿੱਡੀ ਕੁ ਵਧੀਆ ਗੱਲ।
ਉਹ ਮਨਜੀਤ ਹੁਣ ਸਾਰਾ ਕੰਮ ਤੇ ਕਰੀਦਾ ਵਾ, ਸਭ ਕੁਝ ਕਰੀਦਾ, ਹੁਣ ਬਾਈਦਾ ਇਹ ਕੱਖ ਨਹੀਂ, ਕੀ ਕਰੀਏ ਫਿਰ, ਫਾਹ ਹੀ ਲੈਣਾ ਵਾ।
ਉਹ ਬਚੂਗਾ ਹੀ।
ਪੈਲੀ ਬੰਨਾ ਛੱਡ ਕੇ ਕੋਈ ਬਾਹਰ ਕੰਮ ਕੱਢ ਲਓ, ਗਰੀਬੀ ਕਿਹੜੀ ਫੜ ਕੇ ਕਿੰਨੇ ਲਿਆਂਦੀ, ਤੁਸੀਂ ਆਪ ਹੀ ਲਿਆਂਦੀ ਆ।
ਉਹ ਕੁੜੀਏ, ਤੂੰ ਵੀ ਹੁਣ ਏਦਾਂ ਕਹਿੰਦੇ ਜਿੱਦਾਂ ਤੈਨੂੰ ਕਿਸੇ ਗੱਲ ਦਾ ਨਹੀਂ ਪਤਾ।
ਚਲੋ ਛੱਡੋ, ਨਾਲੇ ਸੁੱਖ, ਮਰਨਾ ਮਰਾਉਣਾ ਨਾ ਮਹਾਰਾਜ ਨੇ ਵੀ ਕਿਹਾ ਵਾ ਵੀ ਇਹ ਗੱਲ ਗਲਤ ਵਾ, ਬੁਜ਼ਦਲੀ ਆ ਇਹ।
ਤੇ ਫਿਰ ਵੀਰ ਨੂੰ ਸਮਝਾਉਣਾ ਸੀ ਨਾ ਕਿ ਤੁਸੀਂ ਆ ਕਲੇਸ਼ ਪਾ ਕੇ ਬੈਠੇ, ਮੈਂ ਮਿਲਣ ਆਈ ਆ ਤੇ ਗਾੜੀ ਹੋਰ ਹੀ ਤੁਸੀਂ ਆ ਕਲੇਸ਼ ਪਾਇਆ।
ਭੈਣਾ ਹਜੇ ਤੇ ਮੈਂ ਸਮਝਾਉਣਾ ਸੀ, ਜਿੰਨੇ ਚਿਰ ਨੂੰ ਮੰਮੀ ਹੁਣਾਂ ਕੋ ਮੈਂ ਮਦਦ ਮੰਗੀ, ਮੰਮੀ ਹੁਣੀ ਮੈਨੂੰ ਆਏ ਹੀ ਪੈਸੇ ਦੇਣ, ਉਹਨੇ ਚਿਰ ਨੂੰ ਇਹਨਾਂ ਨੇ ਆਹ ਕੰਮ ਕੀਤਾ ਤੇ ਇਹਨਾਂ ਦੀ ਤਾਂ ਸਾਡੀ ਆਪਸ ਦੀ ਲੜਾਈ ਹੁੰਦੀ, ਉਹਨੇ ਚਿਰ ਨੂੰ ਮੰਮੀ ਹੁਣੀ ਆ ਗਏ। ਮੰਮੀ ਹੁਣਾਂ ਨੇ ਵੀ ਗੱਲ ਸੁਣੀ ਗਿਣੀ ਨਾ, ਉਹਨਾਂ ਕੋਈ ਜਰਿਆ ਨਹੀਂ ਗਿਆ ਸਾਡੀ ਕੁੜੀ ਨੂੰ ਧੱਕੇ ਮਾਰਨ ਦੇ, ਤੇ ਉਹ ਵੀ ਮੈਨੂੰ ਨਾਲ ਲੈ ਗਏ ਤੇ ਮੇਰਾ ਉੱਥੇ ਸਰ ਨਹੀਂ ਡਿਆ ਮੁੰਡੇ ਆਪਣੇ ਤੋਂ ਬਗੈਰ। ਇਹਨਾਂ ਨੇ ਤੇ ਇੱਕ ਵਾਰੀ ਫੋਨ ਨਾ ਕੀਤਾ।
ਹੁਣ ਤੈਨੂੰ ਵੀ ਪਤਾ ਕਿ ਤੇਰੇ ਵਿਆਹ ਤੇ ਸਾਰਾ ਮੈਂ ਕਰਜ਼ਾ ਚੁੱਕਿਆ। ਵੀਰ ਜੋਦੇ ਕੋਲ ਪੈਸੇ ਲਏ ਸੀ ਚਾਲੀ ਹਜ਼ਾਰ ਰੁਪਈਆ, ਉਹ ਤੂੰਬੇ ਤੋੜ ਤੋੜ ਖਾਈ ਜਾਂਦਾ ਸੀ। ਉਹ ਆਂਹਦਾ ਮੈਨੂੰ ਅੱਬੇ ਪੈਸੇ ਦੇ, ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਲੈ ਕੇ ਦੇ।
ਇੱਕ ਤੇ ਵੀਰ ਮੈਨੂੰ ਫਿਰ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਇੱਕ ਤਾਂ ਤੁਸੀਂ ਮੇਰੀ ਪੜ੍ਹਾਈ ਤੇ ਇੱਕ ਵਿਆਹ, ਇਹ ਦੋਵੇਂ ਚੀਜ਼ਾਂ ਮਸ਼ਹੂਰ ਕੀਤੀਆਂ ਵਾਂ।
ਤੇ ਨਹੀਂ ਤੂੰ ਨਿਆਣੀ ਤੇ ਨਹੀਂ, ਤੇਰੇ ਹੁੰਦਿਆਂ ਸਾਰਾ ਕੁਝ ਕੀਤਾ ਕਿ ਨਹੀਂ ਕੀਤਾ? ਮੰਨੇ ਨੇ ਕੋਈ ਪੈਸੇ ਦਿੱਤਾ ਸੀ? ਉਦੋਂ ਤਾਂ ਕਹਿੰਦਾ ਮੇਰਾ ਫੰਡ ਨਹੀਂ ਨਿਕਲਿਆ ਤੇ ਮੈਂ ਤੈਨੂੰ ਫੰਡ ਕਢਾ ਕੇ ਦੂੰ, ਮੁੜ ਕੇ ਕਹਿੰਦੇ ਦਿੱਤਾ ਮੈਨੂੰ? ਆ ਦਿੱਤਾ ਤੇ ਕਰਜ਼ਾ ਹੀ ਉਹ ਸਾਰਾ ਮੈਨੂੰ।
ਹੁਣ ਫਿਰ ਆਪਣੇ ਆਪਣੇ ਵਿਆਹ ਦੇ ਪੈਸੇ ਦੇ ਜਾ ਫਿਰ ਮੈਂ ਤੁਹਾਨੂੰ ਹੁਣ।
ਮੈਂ ਤੇ ਤੇਰੇ ਨਾਲ ਗੱਲ ਨਹੀਂ ਕੀਤੀ, ਮੇਰੀ ਤੇ ਗੱਲ ਮੰਨੇ ਨਾ ਸੀ ਕਿ ਸਾਰਾ ਕੁਝ ਮੇਰਾ ਜੋ ਸੋਨਾ ਸਾਨਾ ਸਾਰਾ ਵੇਚ ਕੇ ਤੇਰੇ ਵਿਆਹ ਤੇ ਲਾਇਆ ਤੇ ਮੈਨੂੰ ਤਾਂ ਮੁੜ ਕੇ ਰੁਪਈਆ ਨੀ ਦਿੱਤਾ ਉਹਨੇ, ਜਿਹੜੇ ਮੈਂ ਭੈਣ ਭਰਾ।
ਉਹਨੂੰ ਲਾਗੇ ਸੁਣਦਾ ਕੁਛ ਨਹੀਂ, ਉਹਦੇ ਲਾਗੇ ਗੱਲਾਂ ਕਰੀ ਜਾਂਦੇ ਆ, ਉਹਨੂੰ ਪਤਾ ਵੀ ਉਹਦੀ ਧੀ ਨੂੰ ਮਿਹਣੇ ਵੱਜਣ ਡਏ ਆ। ਇਹ ਮਾਤਾ ਤੈਨੂੰ ਕੋ ਪਤਾ ਮੈਨੂੰ ਮਿਹਣੇ ਵੱਜਣ ਡਏ ਈ ਓ।
ਕੀ ਆ?
ਓਏ ਉਹਨੂੰ ਕੀ ਸੁਣਨਾ ਵਾ? ਮੈਂ ਮੈਂ ਤਾਂ ਨਹੀਂ ਬੋਲਾ, ਮੈਨੂੰ ਤੇ ਸੁਣ ਹੀ ਡਿਆ ਵਾ। ਇਹ ਖਾਲੀ ਭਾਂਡਿਆ ਖੜਕਣੇ ਆਏ। ਮੈਂ ਤੈਨੂੰ ਪਹਿਲੋਂ ਕਿਹਾ ਇੱਥੇ ਨਾ ਆ। ਕੀ ਮੇਰੇ ਸਾਹਮਣੇ ਬੇਇੱਜ਼ਤੀ ਕਰੀ ਜਾਂਦੇ ਆ?
ਕੀ ਆਂਦਾ ਵਾ ਇਹ?
ਸਾਬੀ, ਇੰਨੀ ਗੱਲ ਕਰਨ ਦਾ ਤੇਰਾ ਫਰਜ਼ ਨਹੀਂ ਬਣਦਾ।
ਉਹ ਭਾਬੀ ਕੋਈ ਨਹੀਂ, ਰਹਿਣ ਦੋ, ਮੈਂ ਚੱਲਿਆ ਉਧਰ, ਛੇਤੀ ਆਈ, ਠੀਕ ਆ?
ਜਿੱਦਾਂ ਦਾ ਤੈਨੂੰ ਨਹੀਂ, ਜਿੱਦਾਂ ਦਾ ਉਹ ਸਾਲਾ ਉਦਾਂ ਦਾ ਇਹ ਸਾਲਾ ਸੀ, ਫਿਰ ਕੀ ਮਾੜੇ ਦਿਨ ਆ ਜਾਂਦੇ ਬੰਦੇ ਤੇ। ਤੁਸੀਂ ਤੇ ਇੱਥੇ
ਤੇ ਭਾਬੀ ਵੀਰ ਵੀ ਕਿਹੜੀ ਘੱਟ ਕਰਨ ਡਿਆ ਮੇਰੇ ਪੜ੍ਹਾਈ ਦੇ ਤੇ ਵਿਆਹ ਦੇ ਮਿਹਣੇ ਮਾਰਨ ਡਿਆ ਮੈਨੂੰ, ਤੇ ਕੰਮ ਤੇ ਜਾਵੇਂ ਘਰ ਕੀ ਬੈਠਾ ਕਰਦਾ ਏ।
ਨਹੀਂ ਤੇ ਹੁਣ ਦੂਜੇ ਭਰਾ ਨੇ ਧੋਖਾ ਕਰ ਦਿੱਤਾ ਤੇ ਫਿਰ ਤੁਹਾਨੂੰ ਹੀ ਸੁਣਾਉਣਾ। ਤੁਸੀਂ ਨਾ ਫੈਸਲਾ ਕਰੋਗੇ ਤੇ ਹੋਰ ਕੌਣ ਕਿੰਨੇ ਕਰਨਾ ਆਣ ਕੇ।
ਫਿਰ ਮੈਂ ਤਾਂ ਭੈਣ ਵਾ ਕਹਿੰਦੀ ਚੰਗੀ ਨਹੀਂ ਲੱਗਦੀ।
ਕੀ ਆਖੀ ਜਾਂਦੀ ਆ ਤੇ ਤੂੰ?
ਸੁੱਖ।
ਜਿਹੜੇ ਪਾੜ ਪਏ ਹੋ ਨਾ, ਉਹ ਏਡੀ ਛੇਤੀ ਨਹੀਂ ਮਿਟਦੇ ਹੁੰਦੇ, ਨਾਲੇ ਲੱਖਾਂ ਰੁਪਈਆਂ ਦੇ ਆ।
ਵੀਰ ਤੂੰ ਤੁਸੀਂ ਵੀ ਵੇਖ ਲਓ ਆ ਵੀ ਗਾੜੀ ਵੀ ਪ੍ਰਾਹੁਣੇ ਬੈਠੇ ਆ,
ਚੱਲ ਅੱਛਾ ਪੁੱਤ, ਕੋਈ
ਤੇ।
ਨਾਲੇ ਪ੍ਰਾਹੁਣਾ ਮੇਰੇ ਨਾਲ ਆਇਆ।
ਨਹੀਂ। ਉਹ ਚੱਲ ਕੋਈ ਨਹੀਂ ਪੁੱਤ, ਮੇਰੀ ਵੀ ਗੱਲ ਸੁਣ।
ਪ੍ਰਾਹੁਣੇ ਕਿਹੜੇ ਓਪਰੇ ਆ? ਉਹ ਨਹੀਂ ਕੋਈ ਨਹੀਂ, ਅਸੀਂ ਵੀ ਧੀ ਦੇ ਕੇ ਪੁੱਤ ਬਣਾਇਆ ਸੁੱਖ, ਕੋਈ ਗੱਲ ਨਹੀਂ।
ਆ ਪ੍ਰਾਹੁਣੇ ਉਪਰੇ ਆ ਥੋੜੇ, ਕੋਈ ਗੱਲ ਨਹੀਂ ਗੀ।
ਪਰ ਇਹ ਆ ਵੀ ਇਹ ਤੁਹਾਡੇ ਘਰ ਦਾ ਮਸਲਾ ਵਾ, ਇਹ ਤੁਸੀਂ ਆਪੇ ਨਜਿੱਠੋ ਆਪਸ ਵਿੱਚ ਪੁੱਤ।
ਇਹ ਆ ਹੁਣ ਤੂੰ ਆਈ ਆ ਨਾ,
ਮੈਂ ਤੇ ਰਾਜੀ ਖੁਸ਼ੀ ਆਈ, ਮੈਨੂੰ ਥੋੜੀ ਪਤਾ ਇੱਥੇ ਸਿਆਪੇ ਪਏ ਆ ਗਾੜੀ।
ਉਹ ਸੁਣ ਤੇ ਲੈ ਪੁੱਤ, ਤੂੰ ਆਈ ਆ ਨਾ, ਤੂੰ ਤੇ ਵੀਰ ਤੇ ਤੁਸੀਂ ਬਹਿ ਕੇ ਆਪਸ ਵਿੱਚ ਉਹਨਾਂ ਇਹਨਾਂ ਦਾ ਫੈਸਲਾ ਕਰਾ ਦੇ ਵੀ ਕੀ ਦਿੱਤਾ ਲਿਆ ਵਾ ਇਹਨਾਂ ਨੇ। ਹੁਣ ਵੇਲਾ ਤੇਰੇ ਸਾਹਮਣੇ ਉਹ ਆਖੀ ਜਾਂਦਾ ਵੀ।
ਮਾਸੜ ਜੀ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਸਾਲ ਮੈਂ ਛੇ ਮਹੀਨਿਆਂ ਦੀ ਮੇਰੀ ਫੀਸ ਜਾਂਦੀ ਹੁੰਦੀ ਪੰਦਰਾਂ ਹਜ਼ਾਰ ਰੁਪਈਆ, ਉਹ ਵੀ ਕਿਸ਼ਤਾਂ 'ਚ। ਕੀ ਇਹਨਾਂ ਨੇ ਮੇਰੇ ਤੇ ਲਾਤਾ?
ਤੇਰਾ ਇਰਾਦਾ ਬਣਦਾ ਜਾ ਭਾਜੀ।
ਇੱਧਰ ਨਹੀਂ ਆਉਣਾ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਪ੍ਰਾਹੁਣੇ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ, ਠੀਕ ਠਾਕ ਜੀ?
ਜਾਂ ਕੁਰਸੀ ਲੈ ਕੇ ਪ੍ਰਾਹੁਣੇ ਅਸੀਂ।
ਨਹੀਂ ਨਹੀਂ ਕੋਈ ਨਹੀਂ, ਇੱਥੇ ਆ ਧੁੱਪ, ਇੱਥੇ ਬਹਿ ਜਾਣਾ।
ਚੱਲ ਇੱਥੇ ਬਹਿ ਇੱਥੇ ਬਹਿ ਜਾਓ ਭਾਜੀ, ਇੱਥੇ ਬਹੋ।
ਉਹ ਟੁੱਟ ਨਾ ਜਾਵੇ ਮੈਂ ਕਿਹਾ ਮੇਰੇ।
ਨਹੀਂ ਨਹੀਂ, ਮਜ਼ਬੂਤ ਆ।
ਨਹੀਂ ਵਾਵਾ ਮਹਿੰਗਾ ਲਿਆਂਦਾ, ਮਜ਼ਬੂਤ ਹੀ ਹੈ।
ਹਾਂ, ਬਹਿ ਜਾਓ ਬਹਿ ਜਾਓ।
ਹੂੰ
ਅੱਛਾ
ਮੈਂ ਲਿਆਉਣੀ ਆ ਪੀਣ ਲਈ।
ਯਾਰ ਧੁੱਪੇ ਮੈਂ ਤਾਂ ਬੜਾ ਮਜ਼ਾ ਆਉਂਦਾ ਸੀ।
ਆਹੋ ਹੀ ਓਏ, ਬੜਾ ਵਧੀਆ ਜਿਹਾ ਹਨਾ।
ਹੂੰ ਫਿਰ ਨਿਆਣੇ ਪੜ੍ਹਦੇ ਰਹਿੰਦੇ ਨਾ ਬਹਿ ਕੇ ਤਾਂ ਹੂਟੇ ਲੈਂਦੇ ਰਹਿੰਦੇ ਆ।
ਹਾਂ ਹੋਰ ਠੀਕ ਠਾਕ?
ਹੂੰ ਸਭ ਵਧੀਆ, ਤੂੰ ਸੁਣਾ?
ਬਸ ਠੀਕ ਆ।
ਸੁੱਖ ਨਹੀਂ ਆਈ?
ਆਈ ਉਹ ਭਰਾਵਾ, ਮੈਂ ਹੁਣ ਤੈਨੂੰ ਕੀ ਦੱਸਾਂ।
ਹਾਂ
ਉਹ ਮੈਂ ਤੇ ਆਖਿਆ ਚੱਲ ਮੈਨੂੰ ਇੱਧਰ ਛੱਡ ਜਾ, ਤੂੰ ਉੱਧਰ ਬਾਅਦ ਚ ਚੱਲ ਜੀ।
ਹਾਂ ਹਾਂ।
ਕਹਿੰਦੀ ਨਹੀਂ, ਪਹਿਲਾਂ ਉੱਧਰ ਵੱਡੇ ਵੀਰ ਵੱਲ ਜਾਣਾ ਵਾ, ਤੇ ਉੱਧਰ ਵਾਲੇ ਜਾ ਕੇ ਬੈਠੇ ਹੀ ਆ। ਉਹ ਤੇ ਮਾਰ ਸਾਰੇ ਖਰਚੇ ਗਿਣਾਉਣ ਲੱਗ ਪਿਆ, ਤੇਰੇ ਵਿਆਹ ਤੇ ਇੰਨੇ ਪੈਸੇ ਲਾਏ, ਤੈਨੂੰ ਮੈਂ ਪੜ੍ਹਾਇਆ, ਮੈਨੂੰ ਕੋਈ ਪੈਸਾ ਨਹੀਂ ਮਿਲਿਆ, ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਹੋਇਆ, ਮੈਨੂੰ ਮੇਰਾ ਹਿੱਸਾ ਵੀ ਨਹੀਂ ਮਿਲਿਆ। ਕੀ ਹਿਸਾਬ ਕਿਤਾਬ ਆ ਉਹਨਾਂ ਦਾ?
ਇਹ ਸਾਰਾ ਸਾਰਾ ਸੁਰਾ ਮਿਲਿਆ ਵੇ, ਕਿੱਦਾਂ ਗੱਲ ਕਰਨ ਡਿਆ ਵਾ?
ਯਾਰ ਇਦਾਂ ਚੰਗੇ ਥੋੜੀ ਲੱਗੀਦਾ, ਮੇਰੇ ਸਾਹਮਣੇ ਕਮ ਸੇ ਕਮ ਇੰਨਾ ਤੇ ਥੋੜਾ ਜਿਹਾ ਸੋਚ ਲੈਂਦਾ।
ਨਹੀਂ ਉਦੋਂ ਮੈਂ ਭਰਤੀ ਹੋਇਆ, ਤ- ਤਨਖਾਹ ਸਾਰੀ ਘਰੇ ਆਉਂਦੀ ਸੀ।
ਆਹੋ, ਨਾਲੇ ਹੁਣ ਤੁਸੀਂ ਭਰਤੀ ਆਪਣੀ ਡਿਊਟੀ ਕਰਦੇ, ਨੌਕਰੀ ਪੇਸ਼ੇ ਵਾਲੇ ਬੰਦੇ, ਤੇ ਉਹ ਵਿਹਲਾ ਤੁਰਿਆ ਫਿਰਦਾ ਬੰਦਾ, ਜਾਂ ਕੋਈ ਕੰਮਕਾਰ ਹੀ ਕਰ ਲੇ।
ਗੱਲ ਤੇ ਇਹੋ ਹੀ ਆ ਨਾ, ਜਦੋਂ ਪੈਸੇ ਆਉਂਦੇ ਸੀ ਮੇਰੇ ਉਦੋਂ ਐਸਾਂ ਕੀਤੀਆਂ, ਹੁਣ ਮੈਂ ਤਾਂ ਫਿਰ ਅੱਡ ਹੋਣਾ ਸੀ ਜਦੋਂ ਰਿਟਾਇਰ ਹੋ ਗਿਆ,
ਹਾਂ ਹਾਂ, ਤੇ ਹੋਰ ਫਿਰ
ਤੇ ਹੁਣ ਕਹਿੰਦੇ ਭੁੱਖੇ ਮਰਨ ਡਏ ਈ ਓ।
ਉਹ ਯਾਰ ਗਲਤ ਗੱਲ ਆ, ਹੁਣ ਤੇ ਕੱਖ ਵੀ ਨਹੀਂ ਉਹਨਾਂ ਦੇ ਘਰ, ਕੀ ਬੰਦਾ ਦੱਸ ਕਰੇ। ਮੈਂ ਤੇ ਫੇਰ ਕਹਿ ਵੀ ਖਾਲੀ ਭਾਂਡੇ ਖੜਕਦੇ ਹੀ ਹੁੰਦੇ ਆ।
ਆ ਫਿਰ ਨਾ ਹੁਣ ਸਾਡਾ ਲਾਈ ਜਾਂਦੇ ਯਾਰ।
ਨਾਲੇ ਭਾਜੀ ਪਹਿਲਾਂ ਤੇ ਵਿਛੋੜੇ ਤੋਂ ਡਰਦੇ ਰਹੇ, ਹੁਣ ਅਸੀਂ ਕਿਹੜਾ ਨਹੀਂ ਸੀ ਝਾਕਿਆ।
ਹਾਂ
ਦੋ ਨਿਆਣੇ ਮੇਰੇ ਵੀ ਸੀਗੇ, ਆਪਾਂ ਵੀ ਤੇ ਝਾਕਿਆ ਸੀਗਾ।
ਆਹੋ
ਜਦੋਂ ਕਿਤੇ ਮਾ- ਇੱਥੇ ਜ਼ਿਆਦਾ ਲੜਾਈ ਪੈ ਜਾਂਦੀ ਹੁੰਦੀ ਸੀ, ਉਦੋਂ ਅਸੀਂ ਨਾਲ ਚੱਲ ਜਾਂਦੇ ਹੁੰਦੇ ਸੀਗੇ।
ਚਲ ਬਹਿ ਜਾਓ ਭਾਬੀ।
ਲੜਾਈ ਤੇ ਸ਼ੁਰੂ ਤੋਂ ਹੀ ਰਹੀ ਆ।
ਪਰ ਇਦਾਂ ਭਾਬੀ ਠੀਕ ਆ, ਘਰਾਂ ਦੀਆਂ ਗੱਲਾਂ ਇੰਨੀ ਬਾਹਰ ਥੋੜੀ ਕਰਨੀਆਂ ਚਾਹੀਦੀਆਂ।
ਆਹੋ
ਮੇਰਾ ਤੇ ਥੋੜਾ ਜਿਹਾ ਰੱਖ ਲੈਣ ਮੇਰੇ ਸਾਹਮਣੇ ਵੀ ਉਹ।
ਨਾਲੇ ਨਾਲੇ ਪ੍ਰਾਹੁਣੇ ਨੂੰ ਥੋੜਾ ਕਰਨੀ ਚਾਹੀਦੀ ਆ।
ਆਹੋ।
ਹੂੰ, ਜੋ ਸਾਡੇ ਘਰ ਦੀ ਗੱਲਾਂ ਇਹਦੇ।
ਆ
ਹੂੰ।
ਹੂੰ।
ਫੇਰ ਮੈਂ ਗੁੱਸੇ ਨਾਲ ਹੀ ਉੱਠ ਕੇ ਆ ਗਿਆ, ਮੈਂ ਕਿਹਾ ਚੱਲ ਮੈਂ ਉੱਧਰ ਹੀ ਜਾ ਕੇ ਬਹਿਣਾ।
ਚੱਲ ਪ੍ਰਾਹੁਣਾ ਕੋਈ ਗੱਲ ਨੀ, ਠੰਡਾ ਹੋ ਤੂੰ, ਠੰਡਾ ਪੀ ਤੂੰ।
ਆਹੋ।
ਬਾਕੀ
ਕੀ ਕਰਨਾ ਭਾਜੀ, ਇੱਥੇ ਤੇ ਹੁਣ ਬਸ ਆਹੋ ਹੀ ਆ ਹਨਾ, ਕਮਾਈ ਕਰਨ ਤੇ ਉਹਨਾਂ ਦਾ ਵੀ ਹੱਥ ਥੋੜਾ ਸੌਖਾ ਹੋਵੇ। ਹੁਣ ਇਹ ਥੋੜਾ ਵਾ ਵੀ ਇਹ ਕਮਾਈ ਕਰ ਕਰ ਤੇ ਉੱਧਰ ਹੀ ਘੱਲੀ ਜਾਈਏ।
ਮੈਂ ਗੱਲ ਨਹੀਂ ਨਾ ਬਣਦੀ ਇਦਾਂ ਤੇ ਫੇਰ ਕੰਮ ਕੀਤਿਆਂ ਹੀ ਆਉਣਾ ਸਾਰਾ ਕੁਝ।
ਆਹੋ।
ਹੁਣ ਕੰਮ ਕਾ ਵਿਹਲਾ ਤੁਰਿਆ ਫਿਰਦਾ, ਕੰਮ ਫੇਰ ਵੀ ਨਹੀਂ ਕਰਦਾ, ਹਜੇ ਕਰਦਾ ਵਾ। ਹੁਣ ਮਿਲ ਮਿਲ ਚ ਹੀ ਆਏ ਹਾਂ ਲਾਗੇ।
ਤੇ ਲੋਕੀ ਕਹਿ ਦਿੰਦੇ ਇਹ ਜਨਾਨੀ ਦੀ ਅਹ, ਜਿਹੜਾ ਵਾ ਉਹ ਸੁਣ ਲੈਂਦਾ ਵਾ ਹਨਾ, ਫਿਰ ਉਹ ਕਹਿ ਦਿੰਦੇ ਆ ਵੀ ਸਾਨੂੰ ਪੈਸੇ ਨਹੀਂ ਦਿੱਤੇ, ਸਾਰਾ ਕੁਛ ਤੇ ਦਿੱਤਾ ਵਾ, ਕੀਤਾ ਵਾ। ਹੁਣ ਉਹ ਕਹੀ ਜਾਂਦੇ ਆ ਵੀ ਕੀਤਾ ਨਹੀਂ, ਅਸੀਂ ਪੈਲੀ ਚੋਂ ਵੀ ਨਹੀਂ ਨਾ ਕੁਛ ਲਿਆ ਸੀ ਕਦੀ।
ਆ ਤੇ ਫੇਰ ਜਿਹੜੀ ਸੱਚੀ ਗੱਲ ਉਹ ਕਰਨੀ ਨਹੀਂ।
ਆਪਾਂ ਸਾ- ਆਪਾਂ ਆਹੋ, ਸਾਰਿਆਂ ਵੀ ਤੇ ਆਪਾਂ ਆਪਣੀ ਤਨਖਾਹ ਦੇ ਸਿਰ ਤੋਂ ਆ ਨਾ।
ਮੈਂ ਇਹ ਸੁੱਖ ਤੇ ਇਸ ਬੜਾ ਖਰਚਾ ਕੀਤਾ ਵਾ, ਮੈਂ ਪੜ੍ਹਾਇਆ ਵਾ, ਵਿਆਹ ਕੀਤਾ ਤੇਰਾ ਮੈਂ ਕੀਤਾ ਵਾ, ਉਹਨੇ ਕੀ ਕੀਤਾ?
ਨਹੀਂ ਜਦੋਂ ਉਦੋਂ ਖਰਚਾ ਕੀਤਾ ਤਾਂ ਹੁਣ ਨਹੀਂ ਕਰ ਸਕਦਾ, ਮੰਨ ਲਓ ਖਰਚਾ ਤਾਂ ਮੇਰੇ ਸਿਰ ਤੋਂ ਕੀਤਾ ਨਾ।
ਕੀ ਪਤਾ ਕੀ ਆ ਹਿਸਾਬ ਕਿਤਾਬ।
ਤੇ ਪ੍ਰਾਹੁਣਾ ਤੂੰ ਠੰਡਾ ਰਹਿ। ਤੇ ਹੈ ਚਾਹ ਪਾਣੀ ਅਸੀਂ ਬਣਾਇਆ?
ਲੱਗੀ ਮੈਂ।
ਹਾਂ
ਨਹੀਂ ਕੋਈ ਨਹੀਂ, ਆ ਲੈਣ ਦੋ ਸੁੱਖ ਨੂੰ ਵੀ, ਫੇਰ ਹੀ ਬਣਾਇਓ।
ਆਹੋ, ਤੇ ਕੋਈ ਨੀ, ਉਹਨਾਂ ਚਿਰ ਮੈਂ ਕਰਦੀ ਆ ਪਕੌੜੇ ਪਕਾੜੇ ਕੱਢਦੀ ਆ ਤੇ ਫੇਰ ਚੱਲ ਆ ਜਾਂਦੀ ਦੀਦੀ।
ਆਇਆ ਕਰ। ਆਹੋ ਉਹਨਾਂ ਨੇ ਚਾਹ।
ਉਹ ਨਹੀਂ ਪਕੌੜੇ ਕੀ ਖਾਣੇ, ਚਾਹ ਉਦਾਂ ਪੀ ਲੈਣੀ, ਉਹਨੂੰ ਆ ਲੈਣ ਦੋ।
ਹਾਂਜੀ ਹਾਂਜੀ, ਨਹੀਂ ਕੋਈ ਨੀ, ਰੋਟੀ ਪਾਣੀ ਤਾਂ ਕਰਦੀ ਆ।
ਹੂੰ ਹੂੰ
ਹੋਰ ਠੀਕ ਠਾਕ ਵੀਰ?
ਹਾਂ ਸਭ ਵਧੀਆ ਵਧੀਆ।
ਠੀਕ ਆ।
ਇੱਧਰ ਹੀ ਆ ਫਿਰ।
ਕੀ ਹੈ ਹਿੱਸਾ?
ਹਾਂ।
ਜਿੰਨਾ ਕੁ ਉਹਨਾਂ ਦਾ ਹਿੱਸਾ ਭਾਨਾ ਉਹਨਾਂ ਦੂਣੀ ਤੇ ਦਵਾਈ ਆਉਂਦੀ ਉਹਨਾਂ ਦੀ ਮਹੀਨੇ ਦੀ। ਉਹਨਾਂ ਨੇ ਕਦੀ ਇਹ ਵੀ ਨਹੀਂ ਕਿਹਾ ਕਿ ਉਹ ਤੇ ਸਰਕਾਰੀ ਸਾਡਾ ਇਲਾਜ ਫ੍ਰੀ ਹੁੰਦਾ, ਉਹ ਲੈ ਜਾਂਦੇ ਆ।
ਬਾਬਾ ਇਹ ਗੱਲਾਂ ਨਹੀਂ ਨਾ ਕੋਈ ਸੋਚਦਾ ਸਮਝਦਾ।
ਇੱਕ ਵਾਰੀ ਉਹਨਾਂ ਨੇ ਖੜ ਕੇ ਮਸ਼ੀਨ ਲਵਾਈ ਤੇ ਹੈਗੀ ਸੀ ਜਿਹੜੀ ਇਹ ਮਾਤਾ ਨੇ ਗਵਾਲੀ।
ਕਿੱਥੇ ਲਵਾਈ ਆ?
ਨਹੀਂ ਕਾਰਡ ਉਹਨਾਂ ਬਣਾ ਕੇ ਨੀ ਦਿੱਤਾ, ਇਹ ਤਾਂ ਮਾਤਾ ਦਾ ਕਾਰਡ ਨਹੀਂ ਬਣਿਆ।
ਉਹ ਸਭ ਕੁਝ ਲੜੀ ਉਹਨਾਂ ਦੇ ਕੋਲ ਹੀ ਆ।
ਕੀ ਆਂਦੇ ਦੇਣਾ ਨਹੀਂਗਾ?
ਨਾ ਹੀ ਪੁੱਛਿਆ ਕਰਾ ਨਾ ਸਾਨੂੰ ਲੋੜ ਹੀ ਆ।
ਚੱਲ ਅੱਛਾ ਗੱਲ ਸੁਣੋ, ਸਾਡਾ ਨੀ ਫਰਜ਼ ਬਣਦਾ ਬਹੁਤੀਆਂ ਗੱਲਾਂ ਕਰਨ ਦਾ ਨਾ ਪੁੱਛਣ ਦਾ।
ਨਹੀਂ ਆਹੀ ਉਦਾਂ ਗੱਲ ਕਰਦੇ, ਗੱਲਾਂ ਤੋਂ ਗੱਲ ਚੱਲਣੀ, ਮੈਂ ਗੱਲ ਕਰਨ ਡਿਆ।
ਚਲੋ ਆਹੋ, ਉਹ ਉਹਨਾਂ ਦੇ ਘਰ ਦਾ ਮਸਲਾ ਵਾ, ਬਣਾ ਲੈਣ ਨਾ ਬਣਾ ਲੈਣ, ਪਰ ਇਹ ਆ ਵੀ ਅਮੀਰੀ ਗਰੀਬੀ ਢਲਦਾ ਪਰਛਾਵਾਂ ਵਾ, ਇਹਦਾ ਕੋਈ ਮਾਣ ਹੰਕਾਰ ਨਹੀਂ ਹੈਗਾ।
ਤੇ ਮਾਸੀ ਜੀ ਮੇਰੀ ਗੱਲ ਸੁਣੋ, ਮੈਨੂੰ ਕੀ ਫਾਇਦਾ ਸੁਣਾਉਣ ਦਾ, ਜਦੋਂ ਮੈਂ ਜਿੰਨੇ ਫੇਰੇ ਆਈ ਨਾ ਇਹਨਾਂ ਦੋਵਾਂ ਜੀਆਂ ਨੇ ਮੈਨੂੰ ਪੜ੍ਹਾਈ ਵਿਆਹ ਇਹ ਸੁਣਾਇਆ ਦੱਸ।
ਚੱਲ ਪੁੱਤ ਤੂੰ ਸਾਂਝੀ ਆ ਨਾ, ਤੂੰ ਸਾਂਝੀ ਆ, ਤੂੰ ਨਜੇਠੇ ਨਾਲ ਨਾ ਬਹਿ ਕੇ ਜਿੱਧਰ ਨਿਕਲਦਾ ਵਾ ਉਧਰ ਕੱਢ ਕੁੱਢ ਕੇ।
ਨਹੀਂ ਇੱਕ ਮਿੰਟ। ਨਹੀਂ ਮੰਮੀ, ਹੁਣ ਤੁਹਾਨੂੰ ਵੀ ਪਤਾ ਲੱਗਣਾ ਚਾਹੀਦਾ। ਤੁਸੀਂ ਵੀ ਫਿਰ ਜਵਾਈ ਸਾਡਾ ਨੰਗ ਹੀ ਤੁਰਿਆ ਫਿਰਦਾ। ਉਹ ਨੰਗ ਤੇ ਇੰਨਾ ਕਰਤਾ, ਮੈਂ ਵੱਡਾ ਸੀ, ਇਹਨੂੰ ਪੜਾਇਆ, ਉਹਨੂੰ ਪੜਾਇਆ, ਨੌਕਰੀ ਤੇ ਲਵਾਇਆ, ਸਭ ਕੁਝ ਇਹਨਾਂ ਨੂੰ ਦੇ ਦਿੱਤਾ। ਉਹ ਸਿਆਣੇ ਸੱਚੇ ਨੇ ਕਿ ਵੱਡੇ ਦੇ ਮੁੜ ਕੇ ਕਰਜ਼ਾ ਹੀ ਆਉਂਦਾ ਤੇ ਮੈਂ ਨਾ ਕਿ ਨਹੀਂ ਆਉਂਦਾ।
ਤੇ ਪਿਓ ਮੇਰੀ ਤੇ ਪਿਓ ਮੇਰੀ ਦੀ ਪੈਲੀ ਚੋਂ ਸਾਰਾ ਕੁਝ ਨਿਕਲਿਆ ਸੀ, ਭਾਬੀ ਪਿੱਛੋਂ ਤੇ ਨਹੀਂ ਲਿਆਈ ਫਿਰ ਪੈਲੀ।
ਤੇ ਪਿਓ ਵੀ ਉਹ ਵੇਲਾ ਮੰਜੇ ਤੇ ਕੁੱਬਾ ਹੋ ਕੇ ਪਿਆ ਹੀ ਉਹ, ਉਹਨੂੰ ਵੀ ਤੀਹ ਸਾਲ ਹੋ ਗਏ ਮੰਜੇ ਤੇ ਹੀ ਆ ਉਹ ਵੀ।
ਚੱਲ ਸੁੱਖ, ਜਦੋਂ ਤੇਰਾ ਵਿਆਹ ਕੀਤਾ ਸੀ ਨਾ, ਵਾਧੂ ਕਰਜ਼ਾ ਚੜ ਗਿਆ ਸੀ, ਉਹਨੂੰ ਪਤਾ ਸੀ ਨਾ, ਉਹਦੀ ਤੇ ਨੌਕਰੀ ਸੀ, ਸਾਡੇ ਕੋਲ ਤੇ ਪੈਲੀ ਬੰਨਾ ਹੀ ਆ, ਉਹਦਾ ਫਰਜ਼ ਬਣਦਾ ਸੀ ਅੱਧਾ ਅੱਧਾ ਕਰਜ਼ਾ ਲੈਣ ਦਾ। ਹਜੇ ਤੱਕ ਸਾਡੇ ਲੋਕੀ ਤੋਂਬੇ ਤੋੜ ਤੋੜ ਖਾਣ ਡਏ ਆ।
ਤੁਸੀਂ ਤੇ
ਘਰ ਸਾਰਾ ਬਣਿਆ ਬਣਾਇਆ ਉਹ ਮੱਲ ਮਾਰ ਕੇ ਬਹਿ ਗਿਆ। ਹਵੇਲੀ ਮੈਨੂੰ ਦੇ ਦਿੱਤੀ, ਡੇਢ ਕਮਰਾ ਇੱਥੇ।
ਤੁਸੀਂ ਤੇ ਚਾਹ ਘੁੱਟ ਪਿਆਉਣ ਦੇ ਮਾਰੇ ਆਪਸ ਵਿੱਚ ਹੀ ਲੜਨ ਡੈ ਪਏ, ਨਾਲ ਮੈਨੂੰ ਸੁਣਾਉਣ ਡੈ ਪਏ ਜੇ।
ਉਹ ਗੱਲਾਂ ਨੂੰ ਤੁਸੀਂ ਛੇੜੀ, ਮੈਂ ਤਾਂ ਚੁੱਪ ਚੁਪੀਤਾ ਬੈਠਾ ਕਿ ਕੋਈ ਗੱਲ ਨਹੀਂ।
ਮੈਂ ਤੇ ਆਣ ਕੇ ਬੈਠੀ, ਗੱਲਾਂ ਤਾਂ ਤੁਸੀਂ ਛੇੜਦੀਆਂ ਵਾ।
ਜਾ ਭੈਣਾ, ਜਿਹੜਾ ਭਰਾ ਤੈਨੂੰ ਚਾਹ ਪਿਆਲਦਾ ਉੱਥੇ ਪੀ ਲਾ, ਪ੍ਰਾਹੁਣਾ ਤੇਰਾ ਤੇ ਰੁੱਸ ਕੇ ਚਲੀ ਗਿਆ ਵਾ।
ਤੇ ਮੈਂ ਤੇ ਇੱਥੇ ਬੈਠੀ ਸੀ ਨਾ, ਮੈਂ ਕਿਹੜੀ ਮਗਰ ਚਲ ਗਈ ਆ।
ਫਿਰ ਮੈਂ ਧਰੀ ਆ ਚਾਹ, ਧਰੀ
ਉਹ ਚੱਲ ਛੱਡ, ਤੂੰ ਚਾਹ ਲਿਆ।
ਹਾਂ
ਆ। ਉਹ ਤੇ ਉਹ ਤੇ ਭੜਪੂੰਜਾ ਜਿਹਾ ਬਹਿੰਦਾ ਨੀ ਇੱਥੇ, ਉਹਨੂੰ ਤੇ ਉਹ ਤਗੜਾ ਸਾਲਾ ਚੰਗਾ ਲੱਗਦਾ ਈ ਓ।
ਜਾ ਲਿਆ ਚਾਹ ਤੂੰ।
ਤੁਸੀਂ ਤੇ ਭੈਣਾ ਦੁੱਖ ਸੁੱਖ
ਓਏ ਉਹਦੇ ਮੂੰਹ ਨੂੰ ਵੀ ਲਹੂ
ਮੈਂ ਤੇ ਉੱਧਰ
ਨੀ ਕਰਦੇ।
ਲੱਗਾ ਵਾ, ਮੇਰੀ ਨੇ ਗੱਲਾਂ ਸਿੱਧੀਆਂ ਹੀ।
ਗਈ ਨਹੀਂ ਪਹਿਲੋਂ, ਮੈਂ ਤੇ ਉੱਧਰ ਗਈ ਨਹੀਂ ਪਹਿਲੋਂ, ਸਿੱਧੀ ਇੱਧਰ ਆਈ ਮੈਂ।
ਪੁੱਤ ਮੇਰੀ ਗੱਲ ਸੁਣ, ਜਿਹੜਾ ਵੀ ਕੋਈ ਜਾਂਦਾ ਤਗੜੇ ਵਾਲੀ ਜਾਂਦਾ, ਮਾੜੇ ਦਿਆ ਕੋਈ ਬਾਂਹ ਨਹੀਂਗਾ ਪੁੱਤ ਫੜਦਾ।
ਤੇ ਮਾਸੜ ਜੀ ਮੈਂ ਤੇ ਸਿੱਧੀ ਇੱਧਰ ਆਈ ਨਾ।
ਚਲੋ ਤੂੰ ਆਈ, ਧੰਨਵਾਦ ਪੁੱਤ ਤੇਰਾ, ਤੂੰ ਇਹ ਆਈ ਆ ਹੁਣ ਤੇ ਤੂੰ ਇਹਨਾਂ ਦੋਵਾਂ ਭਰਾਵਾਂ ਦਾ ਫੈਸਲਾ ਕਰਾ ਦੇ ਵੀ ਜਿਹੜਾ ਕੋਈ ਲੈਣ ਦੇਣ ਵਾ ਇਹਨਾਂ ਦਾ ਦੋ।
ਕੋਈ ਸਾਡੀ ਵੀ ਸੁਣੋ ਨਾ, ਸਾਡੀ ਤਾਂ ਕੋਈ ਸੁਣਦਾ ਹੀ ਨਹੀਂਗਾ।
ਕੋਈ ਨਹੀਂ, ਮੈਂ ਅੱਜ ਕਰਦੀ ਆ ਉਹਨਾਂ ਨਾਲ ਵੀ ਗੱਲ।
ਆਹ, ਉਹ ਵੀ ਵਿਚਾਰੇ ਉਹਨਾਂ ਦਾ ਭੜੋਲਾ ਵੇ, ਉਹਨਾਂ ਦੇ ਭੜੋਲੇ ਦਾਣੇ ਹੀ ਨਹੀਂ ਕਿ ਵੇਖ।
ਉਹ ਥੋੜਾ ਬਹੁਤਾ ਤਾਂ ਨਿਆਂ ਕਰੋ।
ਤੇ ਉਹ ਮਾਸੜ ਜੀ ਜਿਹੜਾ ਉਹਨੇ ਦਿੱਤਾ ਨਾ, ਇਹ ਵੀਰ ਨੇ ਬਹਿ ਕੇ ਉਹ ਵੀ ਖਾ ਲੈਣਾ, ਮੁੜ ਕੇ ਇਹ ਕਿੱਧਰ ਜਾਊਗਾ?
ਖੇ ਦੇ ਸਵਾਹ ਦਿੱਤਾ ਹੀ ਮੈਨੂੰ ਉਹਨੇ।
ਹਜੇ ਤੇ ਧਿਆਨ ਨਹੀਂ, ਜੇ ਮੈਂ ਮੰਨ ਲਾ ਹੁਣ ਉੱਧਰ ਜਾ ਕੇ ਫੈਸਲਾ ਕਰਾ ਕੇ ਤੁਹਾਨੂੰ ਦਵਾ ਵੀ ਦਿੰਨੀ ਆ ਤੇ ਤੁਸੀਂ ਤੇ ਉਹ ਵੀ ਖਾ ਲੈਣਾ, ਫਿਰ ਕੰਮ ਤੇ
ਚੱਲ ਪੁੱਤ ਕੀ
ਨਹੀਂ ਮੇਰੇ ਮੂੰਹ ਤੇ ਮੂਰਖ ਲਿਖਿਆ ਵਾ।
ਕੋਈ ਕਰਨਾ ਨਹੀਂ।
ਗੱਲ ਨਹੀਂ, ਕੋਹ ਨਾ ਕੋ ਤੇ ਨਿਕਲੂਗਾ, ਕੋਹ ਨਾ ਕੋ ਦਿਨ ਉਹਨਾਂ ਦੇ ਨਿਕਲਣਗੇ। ਉਹ ਆਂਦਾ ਮੈਂ
ਮੈਂ ਚਾਹੁੰਦਾ ਮੈਨੂੰ ਦਓ ਨਾ, ਮੈਂ ਬਹਿ ਹਿਸਾਬ ਕਰ ਜਿਹੜਾ ਮੇਰਾ ਕਰਜ਼ਾ ਵਾ, ਜਿੰਨੇ ਬਣਦੇ ਉਹ ਦਵੇ, ਮੈਂ ਕਰਜ਼ਾ ਮੋੜਾਂ।
ਕੀ ਗੱਲਾਂ ਆਉਂ ਕਰੀ ਜਾਣ ਡਏ?
ਉਹ ਮਾਤਾ ਸਾਰਾ ਕੁਝ ਤੈਨੂੰ ਸੁਣਦਾ ਵਾ, ਜਾਣ ਕੇ ਨਾ ਪਖੰਡ ਕਰੀ ਜਾ ਫਿਰ ਐਵੇਂ ਹੀ।
ਨਾ ਸੁੱਖ ਭੈਣ ਜੀ ਨੂੰ ਨਾ ਕੁਛ ਵੀ ਆਖ।
ਏਦਾਂ ਨਾ ਕਹਿ, ਦੱਸ ਉਹਨੂੰ ਨਹੀਂ ਸੁਣਦਾ ਪੁੱਤ।
ਜਦੋਂ ਮੈਂ ਆਈ ਆ ਤੇ ਆਉਂਦਿਆਂ ਹੀ ਗਾੜੀ ਲੜਾਈ ਪਾਤੀ, ਮੈਂ ਕੀ ਕਰਾਂ? ਪਹਿਲਾਂ ਮੇਰੇ ਨਾਲ ਚੱਲ, ਤੇਰੇ ਮੈਂ ਟੂਟੀਆਂ ਲਵਾ ਕੇ ਲਿਆਵਾਂ, ਤੈਨੂੰ ਕੁਛ ਸੁਣੇ, ਤੈਨੂੰ ਪਤਾ ਲੱਗੇ ਇੱਥੇ ਕੀ ਬਣਦਾ ਤੇ ਕੀ ਨਹੀਂ ਬਣਦਾ।
ਅੱਗੇ ਲਾਈਆਂ ਸੀ,
ਹੁਣ ਵੀ ਚੱਲ ਲਵਾ ਕੇ ਲਿਆਵਾਂ ਤੈਨੂੰ ਮੈਂ ਖੜਾ।
ਹੁਣ ਨੀ ਮੈਂ ਲਾਉਣੀ।
ਤੇ ਫਿਰ ਸਾਡਾ ਸਿਰ ਨਾ ਨਾ ਖਪਾਇਆ ਕਰ, ਤੈਨੂੰ ਪਤਾ ਲੱਗਣ ਡਿਆ ਇੱਥੇ ਕੀ ਬਣ ਡਿਆ ਵਾ।
ਮੈਨੂੰ ਨੀ ਪਤਾ ਕੁਛ, ਨਾ ਦੱਸਦੇ ਹੀ ਆ।
ਤੇ ਦੱਸਣ ਤੇ ਡਈ ਆ ਮੈਂ ਤੁਹਾਨੂੰ, ਹੋਰ ਕੀ ਦੱਸਾਂ?
ਚੱਲ ਉਹਨੂੰ ਨਾ ਪਰੇਸ਼ਾਨ ਕਰ ਸੁੱਖ।
ਇਹਨੂੰ ਵੱਡੇ ਮੁੰਡੇ ਨੂੰ ਸਮਝਾ ਵੀ ਕੋਈ ਕੰਮ ਕਰਦਾ ਆ, ਮਿੱਲ ਚੱਲਦੀ, ਬੰਦਾ ਮਿੱਲ 'ਚ ਹੀ ਚੱਲ ਜੇ।